ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੂਕਰ ਵਿੱਚ ਸਾਗ ਬਣਾਉਣ ਦਾ ਅਸਲ ਤਰੀਕਾ ਦੱਸਾਂਗੀ ਕਿ ਆਪਾਂ ਕਿਸ ਤਰੀਕੇ ਦੇ ਨਾਲ ਕੂਕਰ 'ਚ ਸਾਗ ਬਣਾ ਸਕਦੇ ਹਾਂ। ਬਿਲਕੁਲ ਮਲਾਈਦਾਰ ਸਾਗ ਬਣ ਕੇ ਤਿਆਰ ਹੋਵੇਗਾ। ਕੋਈ ਹੈਂਡੀ ਬਲੈਂਡਰ ਦੀ ਵਰਤੋਂ ਆਪਾਂ ਨਹੀਂ ਕਰਾਂਗੇ, ਘੋਟਣੇ ਦੇ ਨਾਲ ਘੋਟ ਕੇ ਮਲਾਈ ਵਰਗਾ ਸਾਗ ਤਿਆਰ ਕਰਾਂਗੇ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਸਾਗ ਬਣਾਉਣ ਦੀ ਰੈਸਪੀ ਇੱਥੇ ਆਪਾਂ ਹੁਣ ਕਰਦੇ ਹਾਂ ਸਟਾਰਟ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਸਰੋਂ ਦਾ ਸਾਗ। ਇਹ ਸਾਗ ਆਪਾਂ ਅੱਜ ਬਣਾਉਣ ਲੱਗੇ ਸੀ, ਮੈਂ ਸੋਚਿਆ ਚਲੋ ਆਪਾਂ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਹਾਂ। ਵੈਸੇ ਤਾਂ ਮੈਂ ਤੁਹਾਡੇ ਨਾਲ 3-4 ਵੀਡੀਓ ਸਾਗ ਦੀਆਂ ਜਿਹੜੀਆਂ ਸ਼ੇਅਰ ਕੀਤੀਆਂ ਹੋਈਆਂ, ਚੁੱਲ੍ਹੇ ਉੱਤੇ ਵੀ ਤੁਹਾਨੂੰ ਦੱਸਿਆ ਹੋਇਆ ਬਣਾਉਣਾ ਤੇ ਕੂਕਰ ਵਿੱਚ ਵੀ ਦੱਸਿਆ ਹੋਇਆ। ਅੱਜ ਆਪਾਂ ਕੂਕਰ ਵਿੱਚ ਹੀ ਬਣਾਵਾਂਗੇ। ਅੱਜ ਮੈਂ ਸੋਚਿਆ ਚਲੋ ਫਿਰ ਤੁਹਾਡੇ ਨਾਲ ਰੈਸਪੀ ਆਪਾਂ ਸ਼ੇਅਰ ਕਰ ਲੈਂਦੇ ਹਾਂ। ਇੱਥੇ ਨਾ ਆਪਾਂ ਸਾਗ ਲਿਆ ਜੀ, 4-5 ਚੀਰਨੀਆਂ ਆਪਣੇ ਕੋਲ ਸਾਗ ਦੀਆਂ ਨੇ। ਦੇਖੋ ਨਾ, ਆਪਾਂ ਨੇ ਸਾਗ ਨੂੰ ਚੰਗੀ ਤਰ੍ਹਾਂ ਨਾਲ ਸਵਾਰ ਲਿਆ ਸੀਗਾ, ਫਾਲਤੂ ਪੱਤਾ ਜਿਹੜਾ ਇਹਦੇ ਵਿੱਚੋਂ ਕੱਢ ਦਿੱਤਾ ਸੀ ਤੇ ਇਸ ਤਰ੍ਹਾਂ ਗੰਦਲਾਂ ਇਹਦੀਆਂ ਛਿੱਲ ਲਈਆਂ ਸੀਗੀਆਂ। ਅਸੀਂ ਤਾਂ ਹਮੇਸ਼ਾ ਗੰਦਲਾਂ ਛਿੱਲ ਕੇ ਹੀ ਸਾਗ ਬਣਾਉਂਦੇ ਆ। ਇੱਧਰ ਹੈਗਾ ਆਪਣੇ ਕੋਲੇ ਬਾਥੂ, ਤੁਸੀਂ ਦੇਖ ਸਕਦੇ ਹੋ ਜੀ। ਇਹ ਹੈਗੀ ਆਪਣੇ ਕੋਲੇ ਮੇਥੀ, ਇੱਧਰ ਹੈਗੀ ਹੈ ਜੀ ਆਪਣੇ ਕੋਲੇ ਪਾਲਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ। ਬਾਥੂ ਅਤੇ ਪਾਲਕ ਨੂੰ ਚੰਗੀ ਤਰ੍ਹਾਂ ਧੋਣਾ, ਬਹੁਤ ਪਾਣੀਆਂ ਵਿੱਚ ਮਤਲਬ ਕਿ ਧੋਣਾ ਜ਼ਰੂਰੀ ਆ, ਕਿਉਂਕਿ ਇਹਨਾਂ ਦੇ ਉੱਤੇ ਨਾ ਰੇਤਾ ਰੇਤਾ ਜਿਹਾ ਲੱਗਿਆ ਹੁੰਦਾ ਏ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਟੋਕਰੀ ਦੇ ਵਿੱਚ ਰੱਖ ਦਿੱਤਾ ਸੀਗਾ। ਇਹ ਸਾਗ ਜਿਹੜਾ ਇਹ ਨੁੱਚੜ ਚੁੱਕਿਆ ਹੈ। ਹੁਣ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਧਰ ਮੈਂ ਕੂਕਰ ਦੇ ਵਿੱਚ 3-4 ਗਲਾਸ ਪਾਣੀ ਦੇ ਪਾ ਕੇ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ ਸੀਗਾ। ਇਹਦੇ ਵਿੱਚ ਨਾ ਆਪਾਂ ਇੱਕ ਚਮਚ ਭਰ ਕੇ ਪਾ ਦੇਵਾਂਗੇ ਦਾਣੇ ਵਾਲੇ ਮੇਥੇ, ਸੁੱਕੇ ਮੇਥੇ ਪਾ ਦੇਵਾਂਗੇ ਜੀ। ਇਹਦੇ ਨਾਲ ਸਾਗ 'ਚੋਂ ਫਲੇਵਰ ਬਹੁਤ ਵਧੀਆ ਆਉਂਦਾ ਹੈ, ਨਾਲੇ ਨਾ ਸਾਗ ਆਪਾਂ ਨੂੰ ਖਰਾਬ ਨਹੀਂ ਕਰਦਾ। ਇੱਧਰ ਆਪਾਂ ਸਾਗ ਦੀ ਬਣਾ ਲਾਂਗੇ ਚੀਰਨੀ। ਦੇਖੋ ਇਹ ਨਾ ਜਿਹੜਾ ਸਾਗ ਹੈ, ਇਹ ਫੁੱਟੀਆਂ ਫੁੱਟੀਆਂ ਗੰਦਲਾਂ ਵਾਲਾ ਸਾਗ ਆਪਾਂ ਨੂੰ ਮਿਲਿਆ ਸੀਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਸਾਗ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਨਾ ਇਹ ਜਿਹੜਾ ਸਾਗ ਆ ਆਪਾਂ ਨੂੰ ਖੇਤਾਂ ਵਿੱਚੋਂ ਫੁੱਟੀਆਂ ਹੋਈਆਂ ਗੰਦਲਾਂ ਵਾਲਾ ਹੀ ਮਿਲੂਗਾ। ਇਹ ਸਾਗ ਬਹੁਤ ਵਧੀਆ ਬਣਦਾ ਹੈ ਤੇ ਇਹ ਆਪਾਂ ਖੁਦ ਤੋੜ ਕੇ ਲੈ ਕੇ ਆਏ ਸੀਗੇ ਜੀ, ਆਪਣੀ ਪਸੰਦ ਦਾ ਸਾਗ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਮੁੱਲ ਵਾਲਾ ਸਾਗ ਜਿਹੜਾ ਆ ਅਸੀਂ ਬਹੁਤ ਘੱਟ ਬਣਾਉਂਦੇ ਆ, ਮੁੱਲ ਦਾ ਲੈ ਕੇ ਨਹੀਂ ਅਸੀਂ ਬਣਾਉਂਦੇ, ਅਸੀਂ ਆਪਣੇ ਹੱਥ ਨਾਲ ਤੋੜ ਕੇ ਲਿਆ ਕੇ ਹੀ ਸਾਗ ਬਣਾਈਦਾ ਏ। ਦੇਖੋ ਆਪਾਂ ਨੇ ਇਸ ਤਰੀਕੇ ਚੀਰਨੀ ਬਣਾ ਲਈ ਆ ਤੇ ਸਾਗ ਆਪਾਂ ਕੱਟਾਂਗੇ ਹੁਣ। ਸਾਗ ਨਾ ਆਪਾਂ ਨੇ ਕੂਕਰ ਵਿੱਚ ਹਜੇ ਨਹੀਂ ਪਾਉਣਾ, ਜਦੋਂ ਪਾਣੀ ਉਬਲਣ ਲੱਗ ਜੂਗਾ ਉਦੋਂ ਪਾਵਾਂਗੇ। ਇੰਨੇ ਆਪਾਂ ਹੌਲੀ ਹੌਲੀ ਬਰੀਕ ਬਰੀਕ ਜਿਹਾ ਸਾਗ ਕੱਟ ਕੇ ਤਿਆਰ ਕਰ ਲੈਂਦੇ ਆ। ਤੁਸੀਂ ਦਾਤੀ ਨਾਲ ਵੀ ਕੱਟ ਸਕਦੇ ਹੋ। ਜਦੋਂ ਆਪਾਂ ਚੁੱਲ੍ਹੇ ਤੇ ਬਣਾਇਆ ਸੀ ਉਦੋਂ ਆਪਾਂ ਦਾਤੀ ਨਾਲ ਕੱਟਿਆ ਸੀ, ਕਿਉਂਕਿ ਬਹਿ ਕੇ ਕੱਟ ਹੋ ਜਾਂਦਾ ਹੈ। ਹੁਣ ਆਪਾਂ ਗੈਸ ਤੇ ਬਣਾ ਰਹੇ ਹਾਂ, ਇਸ ਕਰਕੇ ਨਾ ਨਾਲ ਦੀ ਨਾਲ ਹੀ ਫਿਰ ਆਪਾਂ ਚਾਕੂ ਨਾਲ ਕੱਟ ਲਵਾਂਗੇ।
ਦੇਖੋ, ਇੱਧਰ ਪਾਣੀ ਚੰਗੀ ਤਰ੍ਹਾਂ ਦੇ ਨਾਲ ਰਿੱਝ ਗਿਆ ਹੈ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸਾਗ। ਜਿੰਨਾ ਜਿੰਨਾ ਆਪਾਂ ਨੇ ਸਾਗ ਕੱਟਣਾ ਹੈ, ਓਨਾ ਓਨਾ ਹੀ ਸਾਗ ਇਹਦੇ ਵਿੱਚ ਪਾਉਣਾ ਹੈ। ਇੱਕਦਮ ਸਾਰਾ ਸਾਗ ਕੱਟ ਕੇ ਇਕੱਠਾ ਹੀ ਨਹੀਂ ਪਾਉਣਾ, ਫਿਰ ਨਾ ਸਾਗ ਚੰਗੀ ਤਰ੍ਹਾਂ ਦੇ ਨਾਲ ਨਹੀਂ ਰਿੱਝਦਾ, ਗੜਦਵਾ ਜਿਹਾ ਹੋ ਜਾਂਦਾ ਹੈ, ਸਿਵੜ ਸਿਵੜ ਕਰਕੇ ਰਿੱਝਦਾ ਸਾਗ ਜਿਹੜਾ ਹੈ। ਪੋਲਾ ਪੋਲਾ ਜਿਹਾ ਰਿੱਝਣਾ ਚਾਹੀਦਾ ਹੈ। ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਤੇ ਨਾ ਇਸ ਤਰ੍ਹਾਂ ਜਿੰਨਾ ਕੁ ਕੱਟਿਆ ਬਸ ਓਨਾ ਕੁ ਪਾ ਦੇਣਾ ਤੇ ਇਹਨੂੰ ਇਸ ਤਰ੍ਹਾਂ ਅੱਧਾ ਕੁ ਢੱਕ ਦਾਂਗੇ ਤੇ ਬਾਕੀ ਦਾ ਸਾਗ ਵੀ ਆਪਾਂ ਨਾ ਇਸੇ ਤਰੀਕੇ ਚਾਕੂ ਨਾਲ ਕੱਟ ਲਵਾਂਗੇ। ਥੋੜਾ ਜਿਹਾ ਸਾਗ ਹੋਰ ਕੱਟ ਲਿਆ ਤੇ ਆਹ ਸਾਗ ਦੇਖੋ ਰਿੱਝਣ ਲੱਗ ਗਿਆ ਨਾ। ਇਸ ਤਰ੍ਹਾਂ ਰਿੱਝਣਾ ਚਾਹੀਦਾ ਹੈ ਪੋਲਾ ਪੋਲਾ ਜਿਹਾ ਸਾਗ। ਤੇ ਆਪਾਂ ਨਾ ਇਹਦੇ ਵਿੱਚ ਥੋੜਾ ਥੋੜਾ ਕੱਟ ਕੇ ਸਾਗ ਪਾਈ ਜਾਵਾਂਗੇ, ਨਾਲ ਦੀ ਨਾਲ ਕੱਟਣਾ ਹੈ ਤੇ ਨਾਲ ਦੀ ਨਾਲ ਸਾਗ ਇਹਦੇ ਵਿੱਚ ਪਾਈ ਜਾਣਾ। ਦੇਖੋ ਨਾ, ਜਦੋਂ ਆਪਾਂ ਇਕੱਠਾ ਹੀ ਕੱਟਦੇ ਆ, ਫਿਰ ਆਪਾਂ ਨੂੰ ਨਾ ਇਸ ਤਰ੍ਹਾਂ ਘੋਟਣੇ ਦੇ ਨਾਲ ਦੱਬ ਦੱਬ ਕੇ ਵਿੱਚ ਨੂੰ ਕਰਨਾ ਪੈਂਦਾ ਹੈ ਸਾਗ, ਤੇ ਉਹ ਸਾਗ ਨਾ ਇਸ ਤਰ੍ਹਾਂ ਪੋਲਾ ਪੋਲਾ ਨਹੀਂ ਰਿੱਝੂਗਾ। ਤੁਸੀਂ ਕਦੇ ਵੀ ਨੋਟ ਕਰ ਲਿਓ ਇਸ ਗੱਲ ਨੂੰ। ਤੇ ਆਪਾਂ ਘੋਟਣੇ ਦੀ ਵਰਤੋਂ ਦੇਖੋ ਹਜੇ ਨਹੀਂ ਕਰਾਂਗੇ, ਆਪਾਂ ਲਾਸਟ 'ਚ ਕਰਦੇ ਹੁੰਦੇ ਘੋਟਣੇ ਦੀ ਵਰਤੋਂ। ਤੇ ਨਾ ਸਾਰਾ ਸਾਗ ਆਪਾਂ ਨੇ ਪਾ ਲੈਣਾ ਹੈ, ਪਰ ਆਪਾਂ ਘੋਟਣਾ ਬਿਲਕੁਲ ਵੀ ਨਹੀਂ ਵਰਤਣਾ ਹੈਗਾ, ਤੁਸੀਂ ਦੇਖ ਲਿਓ। ਆਪਾਂ ਹੁਣ ਇਸੇ ਤਰੀਕੇ ਦੇ ਨਾਲ, ਵੀਡੀਓ ਦੇਖੋ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਆਪਾਂ ਨੇ ਨਾ ਇਸੇ ਤਰੀਕੇ ਦੇ ਨਾਲ ਥੋੜਾ ਥੋੜਾ ਸਾਗ ਕੱਟੀ ਜਾਣਾ, ਥੋੜਾ ਥੋੜਾ ਪਾਈ ਜਾਣਾ। ਸਾਰਾ ਸਾਗ ਕੱਟਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਾਂਗੇ। ਦੇਖੋ ਜੀ, ਇੱਧਰ ਆਪਾਂ ਨੇ ਸਾਗ ਪਾਤਾ ਸੀ, ਸਾਗ ਵੀ ਪਾ ਲਿਆ ਆਪਾਂ, ਪਾਲਕ ਵੀ ਪਾ ਲਈ, ਉਸ ਤੋਂ ਬਾਅਦ ਆਪਾਂ ਮੇਥੀ ਵੀ ਅੱਧੀ ਕੁ ਪਾਤੀ। ਤੇ ਜੀ ਮਤਲਬ ਤੁਹਾਨੂੰ ਦੱਸਿਆ ਸੀਗਾ ਨਾ ਵੀ ਮੈਂ ਨਾਲ ਦੀ ਨਾਲ ਕੱਟੀ ਜਾਣਾ, ਨਾਲ ਦੀ ਨਾਲ ਪਾਈ ਜਾਣਾ, ਘੋਟਣਾ ਬਿਲਕੁਲ ਨਹੀਂ ਵਰਤਿਆ। ਦੇਖੋ ਜਿਵੇਂ ਜਿਵੇਂ ਰਿੱਝੀ ਗਿਆ, ਤਿਵੇਂ ਤਿਵੇਂ ਨੀਚੇ ਨੂੰ ਹੋਈ ਗਿਆ। ਉਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਬਾਕੀ ਦਾ ਜੋ ਬਚਿਆ ਹੈ ਉਹ ਵੀ ਪਾ ਦੇਵਾਂਗੇ। ਦੇਖੋ, ਆਪਾਂ ਨੇ ਇਸ ਤਰੀਕੇ ਹੱਥ ਨਾਲ ਹੀ ਇਦਾਂ ਫੈਲਾਤਾ, ਪਰ ਆਪਾਂ ਘੋਟਣਾ ਬਿਲਕੁਲ ਨਾ, ਇਹਨੂੰ ਇਸ ਤਰ੍ਹਾਂ ਦੱਬਣਾ ਹੈ, ਠੀਕ ਹੈ ਜੀ। ਪੋਲੇ ਪੋਲੇ ਜਿਹੇ ਹੱਥਾਂ ਦੇ ਨਾਲ ਆਪਾਂ ਸਾਗ ਪਾ ਲਿਆ। ਜੇ ਤਾਂ ਤੁਸੀਂ ਪਹਿਲੀ ਵਾਰੀ ਵੀ ਸਾਗ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾਓ, ਬਿਲਕੁਲ ਪਰਫੈਕਟ ਸਾਗ ਬਣ ਕੇ ਤਿਆਰ ਹੋਊਗਾ, ਸਾਰੇ ਤੁਹਾਡੀ ਤਾਰੀਫ ਕਰਨਗੇ। ਤੇ ਇਦਾਂ ਨਾ ਹੁਣ ਆਪਾਂ ਇਹਨੂੰ ਢੱਕ ਦਾਂਗੇ, ਫਿਰ ਉਸੇ ਤਰ੍ਹਾਂ ਜਦੋਂ ਰਿੱਝੂਗਾ ਮੈਂ ਤੁਹਾਨੂੰ ਦਿਖਾਨੀ ਆ। ਦੇਖੋ, ਸਾਗ ਹੁਣ ਆਪਣਾ ਬਾਥੂ ਪਾਉਣ ਤੋਂ ਬਾਅਦ ਵੀ ਚੰਗੇ ਤਰੀਕੇ ਦੇ ਨਾਲ ਰਿੱਝ ਰਿਹਾ ਹੈ। ਇਸ ਤਰ੍ਹਾਂ ਨਾ ਇਹ ਆਪਣੇ ਆਪ ਹੀ ਨੀਚੇ ਨੂੰ ਹੋਈ ਜਾਂਦਾ ਹੁੰਦਾ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਸਾਰਾ ਸਾਗ ਤਕਰੀਬਨ ਇਹਦੇ ਵਿੱਚ ਪਾਇਆ ਹੋਇਆ ਹੈ। ਤੇ ਹੁਣ ਨਾ ਆਪਾਂ 2 ਟਮਾਟਰ ਲਏ ਨੇ, ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਹੈ, ਇਹ ਪਾ ਦਾਂਗੇ ਆਪਾਂ ਸਾਬਤ ਹੀ ਇਹਦੇ ਵਿੱਚ ਸਿੱਟ ਦਾਂਗੇ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ 2 ਚਮਚ ਨਮਕ ਦੇ, ਕਿਉਂਕਿ ਸਾਗ ਅੱਜ ਆਪਣੇ ਕੋਲ ਥੋੜਾ ਹੈ ਨਾ, ਆਪਾਂ ਇਸ ਕਰਕੇ ਨਮਕ ਜਿਹੜੇ 2 ਚਮਚ ਭਰ ਕੇ ਪਾ ਦਿੱਤੇ ਆ। ਤੇ ਟਮਾਟਰ ਪਾ ਕੇ ਜੇ ਤੁਸੀਂ ਕਦੇ ਸਾਗ ਨਹੀਂ ਬਣਾਇਆ ਤਾਂ ਜ਼ਰੂਰ ਬਣਾ ਕੇ ਦੇਖਣਾ। ਇੱਕ ਤਾਂ ਇਹਦੇ ਨਾਲ ਬਹੁਤ ਵਧੀਆ ਖੱਟਾ ਖੱਟਾ ਜਿਹਾ ਫਲੇਵਰ ਆਉਂਦਾ ਹੈ ਤੇ ਸਾਗ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ, ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਜੀ। ਤੁਸੀਂ ਜ਼ਰੂਰ ਪਾ ਕੇ ਦੇਖਣਾ। ਦੇਖੋ, ਨਮਕ ਪਾਉਣ ਤੋਂ ਬਾਅਦ ਸਾਗ ਆਪਣਾ ਬਹੁਤ ਵਧੀਆ ਰਿੱਝ ਰਿਹਾ ਹੈ। ਕਈ ਮੇਰੀਆਂ ਭੈਣਾਂ ਗਲਤੀ ਕਰ ਦਿੰਦੀਆਂ ਨੇ, ਇੱਥੇ ਕੂਕਰ ਦਾ ਢੱਕਣ ਬੰਦ ਕਰ ਦਿੰਦੀਆਂ, ਸੋ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ। ਜੇਕਰ ਤੁਸੀਂ ਹੁਣੇ ਹੀ ਕੂਕਰ ਦਾ ਢੱਕਣ ਬੰਦ ਕਰ ਦਿੰਦੇ ਹੋ ਤਾਂ ਤੇਜ਼ਾਬ 100% ਬਣੇਗਾ। ਤੇ ਨਾ ਇਹ ਦੇਖੋ, ਆਪਾਂ ਨੇ ਹੁਣ ਖੁੱਲਾ ਹੀ ਰਿਝਾਣਾ ਹੈ। ਇੰਨੇ ਨੂੰ ਆਪਾਂ ਸਾਗ 'ਚ ਪਾਉਣ ਵਾਸਤੇ ਮਸਾਲਾ ਤਿਆਰ ਕਰ ਲੈਂਦੇ ਹਾਂ, ਲਸਣ ਵਗੈਰਾ ਛਿੱਲ ਲੈਂਦੇ ਹਾਂ। ਤੇ ਇੱਧਰ ਨਾ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਦਾਂਗੇ।
ਬਸ ਇੱਦਾਂ ਆਪਾਂ ਢੱਕਣਾ ਏ ਤੇ ਇਹਨੂੰ ਰਿੱਝੀ ਜਾਣ ਦੇਣਾ ਚੰਗੀ ਤਰ੍ਹਾਂ। ਇੱਥੇ ਨਾ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜੇਕਰ ਤੁਹਾਡੇ ਕੋਲ ਸਾਗ ਜ਼ਿਆਦਾ ਏ ਤਾਂ ਤੁਸੀਂ ਇਹਦੇ ਵਿੱਚ 2-3 ਚਮਚ ਸਰ੍ਹੋਂ ਦਾ ਤੇਲ ਪਾ ਦਿਓ। ਉਹਦੇ ਨਾਲ ਕੀ ਹੁੰਦਾ ਏ, ਸਾਗ ਜਿਹੜਾ ਉਬਲ ਕੇ ਬਾਹਰ ਨਹੀਂ ਆਉਂਦਾ। ਆਪਣੇ ਕੋਲ ਸਾਗ ਅੱਜ ਤੁਸੀਂ ਦੇਖ ਸਕਦੇ ਹੋ ਹਿਸਾਬ ਦਾ ਹੀ ਹੈ, ਇਸ ਕਰਕੇ ਆਪਾਂ ਇਹਦੇ 'ਚ ਸਰ੍ਹੋਂ ਦਾ ਤੇਲ ਐਡ ਨਹੀਂ ਕੀਤਾ ਤੇ ਇਹ ਵਧੀਆ ਤਰੀਕੇ ਦੇ ਨਾਲ ਰਿੱਝ ਰਿਹਾ ਹੈ। ਇੰਨੇ ਨੂੰ ਆਪਾਂ ਹੁਣ ਸਾਗ 'ਚ ਪਾਉਣ ਲਈ ਮਸਾਲਾ ਕਰਦੇ ਹਾਂ ਤਿਆਰ। ਸਾਗ ਨੂੰ ਖੁੱਲ੍ਹਾ ਹੀ ਰਿੱਝਦੇ ਹੋਏ 40 ਮਿੰਟ ਹੋ ਚੁੱਕੇ ਆ, ਤੁਸੀਂ ਦੇਖ ਸਕਦੇ ਹੋ ਜੀ। ਟਮਾਟਰ ਵੀ ਚੰਗੀ ਤਰ੍ਹਾਂ ਦੇ ਨਾਲ ਸੌਫਟ ਹੋ ਗਏ ਆ। ਜਦੋਂ ਆਪਾਂ ਸਾਗ ਨੂੰ ਘੋਟਾਂਗੇ, ਟਮਾਟਰਾਂ ਨੇ ਨਾਲ ਹੀ ਘੋਟ ਹੋ ਜਾਣਾ ਏ, ਉਦੋਂ ਪਤਾ ਵੀ ਨਹੀਂ ਲੱਗਣਾ ਵੀ ਆਪਾਂ ਨੇ ਟਮਾਟਰ ਇਹਦੇ ਵਿੱਚ ਪਾਏ ਆ। ਉਧਰ ਆਪਣਾ ਸਾਗ ਰਿੱਝ ਰਿਹਾ ਸੀਗਾ, ਇੰਨੇ ਨੂੰ ਆਪਾਂ ਨੇ ਇੱਧਰ ਲਸਣ ਛਿੱਲ ਲਿਆ। ਹਰੀਆਂ ਮਿਰਚਾਂ ਆਪਾਂ ਸਵਾਦ ਅਨੁਸਾਰ ਪਾਵਾਂਗੇ। ਵੱਡਾ ਟੁਕੜਾ ਆਪਾਂ ਅਦਰਕ ਦਾ ਲਿਆ ਜੀ, ਇੱਕ ਲਿਆ ਆਪਾਂ ਛੋਟਾ ਪਿਆਜ਼, ਕਿਉਂਕਿ ਪਿਆਜ਼ ਆਪਾਂ ਇਹਦੇ ਵਿੱਚ ਘੱਟ ਪਾ ਰਹੇ ਹਾਂ। ਪਿਆਜ਼ ਸਾਗ ਦੇ ਤੜਕੇ ਦੇ ਵਿੱਚ ਜ਼ਿਆਦਾ ਪੈਂਦਾ ਏ ਤੇ ਸਾਗ ਦੇ ਵਿੱਚ ਤਾਂ ਘੱਟ ਪਾ ਕੇ ਵੀ ਸਰ ਜਾਂਦਾ ਏ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਆਪਾਂ ਚਿੱਲੀ ਕਟਰ ਕਰ ਲਾਂਗੇ ਮਸਾਲਾ। ਤੁਸੀਂ ਮਿਕਸੀ 'ਚ ਪੀਸ ਸਕਦੇ ਹੋ, ਪਰ ਮਿਕਸੀ ਵਿੱਚ ਤੁਸੀਂ ਇਹਨੂੰ ਥੋੜ੍ਹਾ ਦਰਦਰਾ ਜਿਹਾ ਰੱਖਿਓ, ਜ਼ਿਆਦਾ ਬਰੀਕ ਪੇਸਟ ਨਾ ਕਰਿਓ, ਤੇ ਕੁੰਡੀ ਸੋਟੇ ਵਿੱਚ ਕੁੱਟ ਕੇ ਵੀ ਪਾ ਸਕਦੇ ਹੋ। ਇੱਧਰ ਆਪਾਂ ਨੇ ਮਸਾਲਾ ਕਰ ਲਿਆ ਜੀ ਤਿਆਰ ਤੇ ਇਹਨੂੰ ਆਪਾਂ ਹੁਣ ਸਾਗ ਦੇ ਵਿੱਚ ਪਾ ਦੇਵਾਂਗੇ। ਇਸ ਤਰੀਕੇ ਦੇ ਨਾਲ ਨਾ ਆਪਾਂ ਚਮਚੇ ਦੇ ਨਾਲ ਫੈਲਾ ਦੇਵਾਂਗੇ, ਨਾਲੇ ਆਪਾਂ ਚੈੱਕ ਕਰ ਲਵਾਂਗੇ। ਦੇਖੋ ਪਾਣੀ ਇਹਦੇ ਵਿੱਚ ਸੁੱਕ ਚੁੱਕਿਆ ਏ, ਹਨਾ। ਆਪਾਂ 1.5 ਕੁ ਗਲਾਸ ਪਾਣੀ ਦਾ ਰਿੱਝਦਾ ਕਰਕੇ ਇਹਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਕੂਕਰ ਦਾ ਢੱਕਣ ਬੰਦ ਕਰਾਂਗੇ ਤੇ ਆਪਾਂ ਥੋੜ੍ਹੀ ਜਿਹੀ ਦੇਰ ਨਾ ਇਹਨੂੰ ਇਸ ਤਰ੍ਹਾਂ ਹੀ ਢੱਕ ਦਿੰਦੇ ਹਾਂ। ਇੰਨੇ ਨੂੰ ਆਪਾਂ ਪਾਣੀ ਗਰਮ ਕਰ ਲੈਂਦੇ ਹਾਂ। ਇੱਧਰ ਆਪਾਂ ਨੇ ਪਾਣੀ ਉਬਾਲ ਲਿਆ ਜੀ, ਹੁਣ ਪਾਣੀ ਆਪਾਂ ਪਾ ਦਾਂਗੇ ਸਾਗ ਦੇ ਵਿੱਚ। ਦੇਖੋ ਹੁਣ ਬਿਲਕੁਲ ਸਹੀ ਆ ਪਾਣੀ। ਤੇ ਨਾ ਆਪਾਂ ਨੇ ਮਸਾਲਾ ਪਾਇਆ ਸੀ ਨਾ ਹੁਣੇ ਹੁਣੇ, ਆਪਾਂ ਕੂਕਰ ਦਾ ਢੱਕਣ ਹਜੇ ਬੰਦ ਨਹੀਂ ਕਰਨਾ ਤੇ ਆਪਾਂ 15 ਕੁ ਮਿੰਟ ਇਹਨੂੰ ਰਿਝਾਉਣਾ ਏ। ਫਿਰ ਉਸ ਤੋਂ ਬਾਅਦ ਆਪਾਂ ਢੱਕਣ ਬੰਦ ਕਰਾਂਗੇ ਕੂਕਰ ਦਾ, ਕਿਉਂਕਿ ਜੇ ਆਪਾਂ ਮਸਾਲਾ ਪਾਉਂਦੇ ਸਾਰ ਢੱਕਣ ਬੰਦ ਕਰ ਦਈਏ ਨਾ ਤਾਂ ਹੁਮਸ ਜਿਹੀ ਬਣ ਜਾਂਦੀ ਹੈ ਵਿੱਚ, ਸਾਗ ਦਾ ਬਿਲਕੁਲ ਵੀ ਸਵਾਦ ਨਹੀਂ ਆਉਂਦਾ ਹੈਗਾ ਫਿਰ। ਦੇਖੋ ਇੱਥੇ ਆਪਾਂ ਨੇ ਮਸਾਲਾ ਪਾਉਣ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਇਆ ਸੀਗਾ। ਪਾਣੀ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ 15-20 ਮਿੰਟ ਰਿਝਾ ਲਿਆ ਤੇ ਪਾਣੀ ਇਹਦੇ ਵਿੱਚ ਹੁਣ ਠੀਕ ਹੈ, ਮਤਲਬ ਹੈਗਾ ਏ। ਜੇ ਤੁਹਾਨੂੰ ਲੱਗਦਾ ਹੋਊਗਾ ਵੀ ਘੱਟ ਆ ਤਾਂ ਤੁਸੀਂ ਇਹਦੇ ਵਿੱਚ ਪਾਣੀ ਹੋਰ ਪਾ ਲਿਓ ਇੱਕ ਗਲਾਸ ਗਰਮ ਕਰਕੇ, ਪਰ ਆਪਣੇ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਪਾਣੀ ਬਿਲਕੁਲ ਸਹੀ ਆ। ਇੱਥੇ ਹੁਣ ਆਪਾਂ ਕੂਕਰ ਦਾ ਢੱਕਣ ਕਰ ਦੇਵਾਂਗੇ ਜੀ ਬੰਦ ਤੇ ਮੀਡੀਅਮ ਸੇਕ ਦੇ ਉੱਤੇ ਆਪਾਂ ਅੱਧਾ ਘੰਟਾ ਇਹਨੂੰ ਵਿਸਲਾਂ ਲੱਗਣ ਦੇਵਾਂਗੇ। ਇੱਥੇ ਅੱਧਾ ਘੰਟਾ ਹੋ ਗਿਆ ਹੈ ਵਿਸਲਾਂ ਵੱਜਦੇ ਹੋਏ, ਭਾਫ ਵੀ ਨਿਕਲ ਗਈ ਹੈ ਤੇ ਆਪਾਂ ਚੈੱਕ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਪਾਣੀ ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਸੁੱਕ ਗਿਆ ਹੈ। ਸਾਗ ਹੁਣ ਆਪਣਾ ਘੋਟਣ ਦੇ ਲਈ ਬਿਲਕੁਲ ਤਿਆਰ ਹੈ। ਜੇ ਪਾਣੀ ਸੁਕਾ ਕੇ ਤੁਸੀਂ ਸਾਗ ਨੂੰ ਘੋਟੋਗੇ ਤਾਂ ਬਹੁਤ ਵਧੀਆ ਸਾਗ ਜਿਹੜਾ ਘੁੱਟ ਕੇ ਤਿਆਰ ਹੁੰਦਾ ਏ। ਤੇ ਨਾ ਇੱਧਰ ਆਪਾਂ ਨੇ ਪਾਣੀ ਜਿਹੜਾ ਆਲਣ ਤੋਂ ਬਾਅਦ ਪਾਣਾ ਏ ਉਹ ਵੀ ਗਰਮ ਹੋਣ ਦੇ ਲਈ ਰੱਖ ਦਿੱਤਾ ਏ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਸਾਗ ਦੇ ਵਿੱਚ ਹੁਣ ਆਲਣ ਪਾ ਲੈਂਦੇ ਆ। ਆਪਾਂ ਨੇ ਨਾ ਕੂਕਰ ਰੱਖ ਲਿਆ ਜੀ ਨੀਚੇ, ਇਸ ਤਰ੍ਹਾਂ ਆਪਾਂ ਕੱਪੜਾ ਲੈ ਲਿਆ ਹੈ ਜੀ। ਕੱਪੜੇ ਨੂੰ ਆਪਾਂ ਇੱਦਾਂ ਪੈਰ ਦੇ ਨਾਲ ਆਹ ਕੂਕਰ ਫੜ ਲਵਾਂਗੇ ਜੀ ਤੇ ਨਾ ਆਪਾਂ ਸਾਗ ਨੂੰ ਘੋਟਾਂਗੇ।
ਦੇਖੋ, ਪਾਣੀ ਸੁੱਕਿਆ ਹੋਇਆ ਹੈ, ਸਾਗ ਬਹੁਤ ਵਧੀਆ ਤਰੀਕੇ ਦੇ ਨਾਲ 1 ਮਿੰਟ ਦੇ ਵਿੱਚ ਘੋਟ ਹੋ ਜਾਣਾ ਹੈ। ਇਸ ਤਰ੍ਹਾਂ ਨਾ ਤੁਹਾਨੂੰ ਉਹਦੀ ਹੈਂਡੀ ਬਲੈਂਡਰ ਦੀ ਜ਼ਰੂਰਤ ਨਹੀਂ ਪਊਗੀ ਸਾਗ ਘੋਟਣ ਦੇ ਲੱਗੇ। ਤੁਸੀਂ ਆਸਾਨੀ ਦੇ ਨਾਲ ਪਾਣੀ ਸੁਕਾ ਕੇ ਘੋਟੋਗੇ ਤਾਂ ਸਾਗ ਬਹੁਤ ਮਲਾਈ ਵਰਗਾ ਮੁਲਾਇਮ ਹੋ ਜਾਊਗਾ। ਦੇਖੋ, ਆਪਾਂ ਟਮਾਟਰ ਪਾਏ ਸੀ ਜਿਹੜੇ ਵਿੱਚ, ਉਹ ਵੀ ਚੰਗੀ ਤਰ੍ਹਾਂ ਨਾਲ ਹੀ ਇਹਦੇ ਘੋਟ ਹੋ ਗਏ। ਦੇਖੋ, ਇਸ ਤਰ੍ਹਾਂ ਆਪਾਂ ਸੁੱਕਾ ਸਾਗ ਪਹਿਲਾਂ ਘੋਟ ਲਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੱਕੀ ਦਾ ਆਟਾ। ਆਪਾਂ ਇਹਦੇ ਵਿੱਚ ਇਦਾਂ ਅੱਧੀ ਕੁ ਪਹਿਲਾਂ ਪਾ ਲਈ, ਅੱਧੀ ਕੁ ਇੱਕ ਕੜਛੀ ਭਰ ਕੇ ਪਹਿਲਾਂ ਆਲਣ ਦੀ ਪਾ ਲਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਦੇਖੋ, ਹਜੇ ਆਪਾਂ ਨੇ ਇਹਦੇ ਵਿੱਚ ਪਾਣੀ ਨਹੀਂ ਪਾਣਾ ਹੈਗਾ, ਪਹਿਲਾਂ ਇਹਨੂੰ ਮਲਾਈ ਵਰਗਾ ਮੁਲਾਇਮ ਕਰ ਲੈਣਾ। ਥੋੜਾ ਜਿਹਾ ਮੱਕੀ ਦਾ ਆਟਾ ਆਪਾਂ ਇਹਦੇ ਵਿੱਚ ਹੋਰ ਪਾ ਲਾਂਗੇ। ਬਿਲਕੁਲ ਵੀ ਜ਼ੋਰ ਨਹੀਂ ਲੱਗਦਾ ਜੀ ਇਸ ਤਰ੍ਹਾਂ। ਜੇ ਤੁਸੀਂ ਇਸ ਤਰੀਕੇ ਦੇ ਨਾਲ ਸਾਗ ਬਣਾ ਕੇ ਘੋਟੋਗੇ, ਨਾ ਹੀ ਤੁਹਾਨੂੰ ਕੋਈ ਹੈਂਡੀ ਬਲੈਂਡਰ ਦੀ ਜ਼ਰੂਰਤ ਪੈਣੀ ਹੈ। ਤੁਸੀਂ ਘੋਟਣੇ ਦੇ ਨਾਲ ਆਸਾਨੀ ਦੇ ਨਾਲ ਸਾਗ ਘੋਟ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰ ਵੀ ਸਾਗ ਬਣਾਉਣ ਬਾਰੇ ਸੋਚ ਰਹੇ ਹੋ, ਤੁਹਾਨੂੰ ਔਖਾ ਲੱਗਦਾ ਹੈ ਸਾਗ ਬਣਾਉਣਾ, ਤਾਂ ਤੁਸੀਂ ਇਹ ਤਰੀਕਾ ਅਪਣਾ ਕੇ ਦੇਖੋ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਗ ਬਣਾ ਕੇ ਤਿਆਰ ਕਰ ਲੋਗੇ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਸਾਗ ਚੰਗੀ ਤਰ੍ਹਾਂ ਆਪਾਂ ਨੇ ਘੋਟ ਲਿਆ ਏ। ਤੇ ਨਾ ਜਿਹੜਾ ਹੁਣ ਆਪਾਂ ਨੇ ਪਾਣੀ ਉਬਾਲਿਆ ਸੀਗਾ, ਉਹ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਵਾਂਗੇ ਤੇ ਨਾਲ ਦੀ ਨਾਲ ਇਹਨੂੰ ਆਪਾਂ ਘੋਟ ਲਵਾਂਗੇ। ਇੱਥੇ ਨਾ ਆਪਾਂ ਨੂੰ ਹਿਸਾਬ ਜਿਹਾ ਹੋ ਜਾਊਗਾ ਵੀ ਆਪਾਂ ਨੇ ਕਿੰਨਾ ਕੁ ਸਾਗ ਜਿਹੜਾ ਆ ਪਤਲਾ ਜਾਂ ਗਾੜਾ ਰੱਖਣਾ ਹੈ, ਕਿਉਂਕਿ ਜੇ ਆਪਾਂ ਹੁਣੇ ਇਹਦੇ ਵਿੱਚ ਪਾਣੀ ਨਹੀਂ ਪਾਵਾਂਗੇ, ਫਿਰ ਆਪਾਂ ਨੇ ਆਲਣ ਵੀ ਪਕਾਉਣਾ ਹੈ। ਆਲਣ ਪੱਕਣ ਤੋਂ ਬਾਅਦ ਸਾਗ ਥੋੜਾ ਜਿਹਾ ਗਾੜਾ ਹੋ ਜਾਂਦਾ ਹੈ। ਆਲਣ ਨਾ ਜਦੋਂ ਆਪਾਂ ਪਾਉਂਦੇ ਆ ਆਟਾ ਇਹਦੇ ਵਿੱਚ, ਫਿਰ ਪੱਕਦੇ ਪੱਕਦੇ ਫੁੱਲ ਜਾਂਦਾ ਹੈ। ਇਸ ਕਰਕੇ ਤੁਸੀਂ ਪਾਣੀ ਜਿਹੜਾ ਹੈ ਆਪਣੇ ਦੇਖ ਕੇ ਹਿਸਾਬ ਦੇ ਨਾਲ ਪਾ ਲੈਣਾ ਹੈ, ਤੁਸੀਂ ਕਿਸ ਤਰ੍ਹਾਂ ਦਾ ਸਾਗ ਖਾਣਾ ਪਸੰਦ ਕਰਦੇ ਹੋ। ਇਹ ਵਾਲਾ ਪਾਣੀ ਵੀ ਆਪਾਂ ਇਹਦੇ ਵਿੱਚ ਪਾ ਦਿੱਤਾ ਏ ਤੇ ਜਿੰਨਾ ਕੁ ਆਪਾਂ ਨੇ 2-2.5 ਗਲਾਸ ਉਬਾਲੇ ਸੀਗੇ, ਉਹ ਸਾਰਾ ਪਾਣੀ ਆਪਾਂ ਇਹਦੇ ਵਿੱਚ ਪਾ ਲਿਆ। ਮੈਂ ਤੁਹਾਨੂੰ ਕੜਛੀ ਨਾਲ ਦਿਖਾਉਣੀ ਆ। ਇਹ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਘੁੱਟ ਕੇ ਤਿਆਰ ਹੋਇਆ ਏ, ਬਿਲਕੁਲ ਮਲਾਈ ਵਰਗਾ ਹੋ ਗਿਆ ਏ। ਮਲਾਈਦਾਰ ਸਾਗ ਆਪਣਾ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਏ, ਤੁਸੀਂ ਦੇਖ ਸਕਦੇ ਹੋ। ਤੇ ਨਾ ਇਸ ਤਰ੍ਹਾਂ ਤੁਸੀਂ ਦੇਖ ਲੈਣਾ ਏ, ਕੜਛੀ ਨੂੰ ਬਿਲਕੁਲ ਨਹੀਂ ਲੱਗਿਆ, ਮਤਲਬ ਆਲਣ ਬਿਲਕੁਲ ਸਹੀ ਆ। ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਰੱਖ ਦਿੰਨੇ ਆ ਗੈਸ ਦੇ ਉੱਤੇ ਤੇ 15-20 ਮਿੰਟ ਆਪਾਂ ਘੱਟ ਸੇਕ ਦੇ ਉੱਤੇ ਆਲਣ ਨੂੰ ਪੱਕਣ ਦੇਵਾਂਗੇ। ਹੁਣ ਇੱਥੇ ਆਲਣ ਪਕਾਉਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਫਿਰ ਆਟੇ ਦੀ ਕੱਚੇ ਕੱਚੇ ਦੀ ਸਮੈਲ ਇਹਦੇ ਵਿੱਚੋਂ ਆਉਂਦੀ ਰਹੂਗੀ। ਇਸ ਕਰਕੇ ਆਲਣ ਨੂੰ ਪਕਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇੱਧਰ ਆਪਾਂ ਸਾਗ ਰੱਖ ਦਿੱਤਾ ਹੈ ਜੀ ਹੁਣ ਗੈਸ ਦੇ ਉੱਤੇ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਆਲਣ ਦੇਵਾਂਗੇ ਪੱਕਣ ਤੇ ਇਹਨੂੰ ਆਪਾਂ ਇਸ ਤਰ੍ਹਾਂ ਢੱਕ ਦੇਵਾਂਗੇ ਤੇ ਸੇਕ ਇੱਥੇ ਆਪਾਂ ਮੀਡੀਅਮ ਕਰ ਦੇਵਾਂਗੇ। ਦੇਖੋ ਜੀ, ਇੱਧਰ ਆਪਾਂ ਨੇ 15-20 ਮਿੰਟ ਘੱਟ ਸੇਕ ਦੇ ਉੱਤੇ ਇਹਨੂੰ ਰਿੱਝੀ ਜਾਣ ਦਿੱਤਾ ਸੀਗਾ। ਆਲਣ ਚੰਗੀ ਤਰ੍ਹਾਂ ਦੇ ਨਾਲ ਪੱਕ ਚੁੱਕਿਆ ਏ ਤੇ ਇੱਥੇ ਆਪਾਂ ਹੁਣ ਘੋਟਣਾ ਇਹਦੇ ਵਿੱਚੋਂ ਕੱਢ ਦੇਵਾਂਗੇ ਤੇ ਆਪਾਂ ਤੁਹਾਨੂੰ ਕੜਛੀ ਨਾਲ ਦਿਖਾ ਦਿੰਨੇ ਇੱਕ ਵਾਰੀ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਸਾਗ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਏ ਤੇ ਆਪਾਂ ਇੱਥੇ ਹੁਣ ਗੈਸ ਕਰ ਦੇਵਾਂਗੇ ਬੰਦ। ਤੇ ਤੁਹਾਨੂੰ ਇਹ ਕੂਕਰ ਵਿੱਚ ਸਾਗ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਸੀਂ ਕੂਕਰ ਵਿੱਚ ਸਾਗ ਕਦੇ ਨਹੀਂ ਬਣਾਇਆ ਤਾਂ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਵਧੀਆ ਸਾਗ ਬਣ ਕੇ ਤਿਆਰ ਹੁੰਦਾ ਹੈ। ਇਸ ਤਰੀਕੇ ਨਾਲ ਬਣਾਇਆ ਹੋਇਆ ਸਾਗ ਕਦੇ ਵੀ ਤੁਹਾਨੂੰ ਖਰਾਬ ਨਹੀਂ ਕਰਦਾ ਤੇ ਕਦੇ ਵੀ ਤੁਹਾਡੇ ਤੇਜ਼ਾਬ ਜਿਹੜਾ ਹੈ ਨਹੀਂ ਬਣਦਾ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟ ਰਾਹੀਂ ਤੁਸੀਂ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।